Punjab ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। Punjab ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
Punjab ਦੇ ਵਿੱਚ BJP ਦੀ ਤਰਫੋਂ ਕੈਂਪ ਲਾਏ ਜਾ ਰਹੇ ਨੇ। ਉਨ ਕੈਂਪਾਂ ਦੇ ਪਿੱਛੇ BJP ਕਹਿ ਰਹੀ ਹੈ ਕਿ ਸਾਡਾ ਮਕਸਦ ਹੈ ਕਿ ਕੇਂਦਰ ਦੀ ਯੋਜਨਾਵਾਂ ਦਾ ਲਾਭ ਜਿਹੜਾ ਹੈ Punjab ਵਾਸੀਆਂ ਨੂੰ ਮਿਲੇ। ਭਗਵੰਤ ਮਾਨ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਸਰਕਾਰ ਦੇ ਮਿਨਿਸਟਰ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਸਾਡੇ ਨਾਲ ਨੇ, ਗੱਲਬਾਤ ਕਰਨੇ। ਅਰੋੜਾ ਜੀ, ਅੱਜ ਕੈਂਪ ਜਿਹੜੇ ਲੱਗੇ ਨੇ ਉਹਨਾਂ ਦੇ ਉੱਪਰ ਤੁਹਾਡੀ ਸਰਕਾਰ ਨੇ ਜਿਹੜਾ ਪੁਲਿਸ ਨੇ ਜਿਹੜਾ ਐਕਸ਼ਨ ਲਿੱਤਾ ਉਸ ਨੂੰ ਲੈ ਕੇ BJP ਨੇ ਇਤਰਾਜ਼ ਜਤਾਇਆ ਹੈ। ਕੱਲ ਕਹਿੰਦੇ ਸਾਰੇ Punjab ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣਗੇ, ਅੱਜ ਵੀ ਕਈ ਜਗ੍ਹਾ ਧਰਨੇ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ। ਦੂਜੇ ਪਾਸੇ ਤੁਹਾਡੀ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ ਸਵਾਲ ਖੜੇ ਕੀਤੇ ਨੇ, ਕਹਿੰਦੇ ਤੁਹਾਡੀ ਸਰਕਾਰ ਜਿਹੜੀ ਹੈ ਕੇਂਦਰ ਦੀ ਯੋਜਨਾਵਾਂ ਨੂੰ ਲੈ ਕੇ ਸੰਜੀਦਾ ਨਹੀਂ ਹੈ, ਕੇਂਦਰ ਦੀ ਯੋਜਨਾਵਾਂ ਦਾ ਲਾਭ ਸਿੱਧੇ ਤੌਰ ਤੇ ਪੰਜਾਬੀਆਂ ਨੂੰ ਨਹੀਂ ਮਿਲ ਰਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਧਰਨੇ ਤਾਂ ਜਿਹੜੇ ਉਹਨਾਂ ਨੇ ਲਾਉਣੇ ਨੇ ਬੇਸ਼ੱਕ ਲਾਉਣ, ਪਰ ਅਸੀਂ ਇਹ ਇਜਾਜ਼ਤ ਨਹੀਂ ਦੇ ਸਕਦੇ ਹੈਗੇ ਕਿ BJP ਦੇ ਲੀਡਰ ਲੋਕਾਂ ਦੇ ਘਰਾਂ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਕੈਂਪ ਲਾ ਕੇ ਉਹਨਾਂ ਦੀਆਂ ਬੈਂਕ ਅਕਾਊਂਟ ਡਿਟੇਲਸ, ਉਹਨਾਂ ਦੇ ਆਧਾਰ ਕਾਰਡ ਦੀਆਂ ਡਿਟੇਲਸ ਨੇ ਜਿਹੜੀਆਂ ਉਹ ਲੈ ਕੇ ਜਾਣ, ਕਿਉਂਕਿ ਸਾਡਾ ਖਦਸ਼ਾ, ਸਰਕਾਰ ਦਾ, ਪੁਲਿਸ ਦਾ ਖਦਸ਼ਾ ਇਹ ਹੈ ਕਿ ਜੇ ਕੱਲ੍ਹ ਨੂੰ ਅਕਾਊਂਟ ਡਿਟੇਲ ਜਦੋਂ ਲੈ ਜਾਂਦੇ ਨੇ, ਜੇ ਕੱਲ੍ਹ ਨੂੰ ਕਿਸੇ ਨਾਲ ਸਾਈਬਰ ਫਰਾਡ ਹੋ ਜਾਂਦਾ, ਕਿਸੇ ਦੇ ਖਾਤਿਆਂ ਦੇ ਵਿੱਚੋਂ ਨੋਟ ਚੋਰੀ ਹੋ ਜਾਂਦੇ ਨੇ, ਵੋਟ ਚੋਰੀ ਤਾਂ BJP ਸਾਰੇ ਮੁਲਕ 'ਚ ਕਰ ਹੀ ਰਹੀ ਹੈ, ਜੇ ਨੋਟ ਚੋਰੀ ਹੋ ਜਾਂਦੇ ਨੇ ਤੇ ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ ਜੀ? ਜਿਹੜੇ ਇਹ ਕੇਂਦਰ ਦੀਆਂ ਸਕੀਮਾਂ ਦੀ ਗੱਲ ਕਰਦੇ ਨੇ, ਕੇਂਦਰ ਦੀਆਂ ਸਕੀਮਾਂ ਜੇ ਇਹ ਲੋਕਾਂ ਤੱਕ ਭੇਜਣੀਆਂ ਚਾਹੁੰਦੇ ਨੇ ਤੇ ਅੱਜ ਦੀ ਤਾਰੀਖ ਦੇ ਵਿੱਚ ਲੋਕਾਂ ਦੇ ਬੈਂਕ ਖਾਤੇ, ਆਧਾਰ ਕਾਰਡ, ਇੱਥੋਂ ਤੱਕ ਕਿ ਥੰਬ ਇੰਪ੍ਰੈਸ਼ਨ ਨੇ ਜਿਹੜੇ, ਉਹ ਸਾਰੇ ਦਾ ਸਾਰਾ ਤਾਂ ਕੇਂਦਰ ਸਰਕਾਰ ਕੋਲ ਹੈਗਾ ਹੈਗਾ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦੇਣ ਸਿੱਧਾ। ਆਹ ਡਰਾਮੇਬਾਜ਼ੀਆਂ ਕਿਉਂ ਕਰਦੇ ਫਿਰਦੇ ਨੇ? ਔਰ ਫਿਰ ਇਹ ਵੀ ਪਤਾ ਲੱਗਿਆ ਕਿ ਉੱਥੇ ਗਿਆਂ ਤੇ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਰੁਪਏ ਨੇ ਜਿਹੜੇ ਉਹ ਲੋਕਾਂ ਤੋਂ ਲਏ ਜਾ ਰਹੇ ਨੇ, ਠੱਗੇ ਜਾ ਰਹੇ ਨੇ। ਸੋ ਇਹ ਜਿਹੜਾ ਫਰਾਡ ਕਰਨ ਵਾਲਾ ਕੰਮ ਹੈ, ਇਹ ਅਸੀਂ ਬਿਲਕੁਲ ਨਹੀਂ ਚੱਲਣ ਦੇਂਗੇ। ਔਰ ਮੇਰੀ ਇਸ ਤੋਂ ਅਗਲਾ ਸਵਾਲ ਇਹ ਹੈ ਕਿ ਜਿਹੜੇ ਤੁਸੀਂ ਸਕੀਮਾਂ ਦੀ ਗੱਲ ਕਰਦੇ ਹੋ, ਜਿਹੜਾ ਲੋਕਾਂ ਨੂੰ ਰਾਸ਼ਨ ਕਾਰਡ ਦੇ ਜ਼ਰੀਏ ਫ੍ਰੀ ਅਨਾਜ ਮਿਲਦਾ, ਆਹ ਕੁਛ ਕੁ ਦਿਨ ਪਹਿਲਾਂ ਕੇਂਦਰ ਸਰਕਾਰ ਨੇ Punjab ਨੂੰ ਸਰਕਾਰ ਨੂੰ ਫਰਮਾਨ ਭੇਜਤਾ ਕਿ ਗਿਆਰਾਂ ਲੱਖ ਕਾਰਡ ਨੇ ਜਿਹੜੇ ਉਹ ਕੱਟੋ। ਔਰ ਕੱਟੋ ਕਿਉਂ? ਇਹ ਜੀ ਸ਼ੱਕੀ ਨੇ। ਸ਼ੱਕੀ ਕੀ ਨੇ ਜੀ? ਇਸ ਬੰਦੇ ਦੀ ਦੇ ਇਨਕਮ ਇੰਨੀ ਹੈ, ਇਸ ਬੰਦੇ ਕੋਲੇ ਗੱਡੀ ਹੈ, ਇਸ ਬੰਦੇ ਕੋਲੇ ਮੋਟਰਸਾਈਕਲ ਹੈ, ਇਸ ਬੰਦੇ ਕੋਲ ਫਲਾਣਾ, ਇਸ ਬੰਦੇ ਕੋਲ ਧਮਕਾਣਾ ਹੈ। ਇੰਨੀ ਜਨਮ ਪੱਤਰੀ ਤਾਂ ਉਹਨਾਂ ਕੋਲ ਇਕੱਠੀ ਹੋਈ ਪਈ ਹੈ, ਤੇ ਫਿਰ ਉਹਦੇ ਬਾਵਜੂਦ ਵੀ ਇਕੱਲੇ ਇਕੱਲੇ ਦੀਆਂ ਡਿਟੇਲਾਂ ਲੈਣ ਦੀ ਕੀ ਲੋੜ ਹੈ ਜੀ? ਸਮਝਾਓ ਮੈਨੂੰ। ਜਿਹੜੇ ਤਾਂ ਲੋਕਾਂ ਦਾ ਹੱਕ ਬਣਦਾ ਕਿ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਰਹੇ, ਉਹ ਕੱਟਣ ਲੱਗੇ ਨੇ। ਕਦੇ ਆਰ ਡੀ ਐਫ ਦਾ ਪੈਸਾ ਛੇ ਸੱਤ ਹਜ਼ਾਰ ਕਰੋੜ ਰੁਪਇਆ ਰੋਕ ਲੈਂਦੇ ਨੇ, ਕਦੇ ਸਿੱਖਿਆ ਦਾ, ਕਦੇ ਐਨ ਐਚ ਐਮ ਦਾ। ਉਹ ਪੈਸੇ ਜਿਹੜੇ ਹੱਕ ਬਣਦੇ ਲੋਕਾਂ ਨੇ ਉਹ ਤਾਂ ਰੋਕੀ ਜਾਂਦੇ ਨੇ, ਤੇ ਨਵੀਆਂ ਸਕੀਮਾਂ ਦਾ ਲੋਲੀਪੌਪ ਹੈ ਜਿਹੜਾ ਉਹ ਦੇਈ ਜਾਂਦੇ ਨੇ।
ਮਨਸ਼ਾ ਕੀ ਹੈ?
ਮਨਸ਼ਾ ਇੱਕੋ ਹੀ ਹੈ ਕਿ ਲੋਕਾਂ ਤੋਂ ਖਾਤਿਆਂ ਦੀ ਡਿਟੇਲ ਲਓ ਤੇ ਉਹਦੇ ਨਾਲ ਨਾਲੇ ਤਾਂ ਮੁੜ ਕੇ ਫਰਾਡ ਕਰੋ, ਤੇ ਨਾਲੇ ਇਹ ਸਿਰਫ ਔਰ ਸਿਰਫ ਰਾਜਨੀਤੀ ਕਰਨਾ ਚਾਹੁੰਦੇ ਨੇ, ਹੋਰ ਕੱਖ ਨਹੀਂ ਕਰਨਾ ਚਾਹੁੰਦੇ ਹੈਗੇ।
ਲੇਕਿਨ ਨੈਸ਼ਨਲ ਪਾਰਟੀ ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਕਈ ਸੂਬਿਆਂ ਦੇ ਵਿੱਚ ਸਰਕਾਰ ਹੈ, ਉਹ ਇਹੋ ਜਿਹੇ ਫਰਾਡ ਕਰੂਗੀ?
ਤੁਸੀਂ ਦੱਸੋ, ਮੈਂ ਤੁਹਾਨੂੰ ਕਹਿਣਾ ਕਿ ਭਾਈ ਸਾਹਿਬ ਮੈਨੂੰ ਉਹਦੇ ਬੈਂਕ ਅਕਾਊਂਟ ਦੀ ਡਿਟੇਲ ਦੇ ਕੇ ਜਾਓ ਤੇ ਆਧਾਰ ਕਾਰਡ ਦੀ ਦਿਓਗੇ? ਹਾਂ ਜਾਂ ਨਾ? ਆਹੀ ਮੈਂ ਕਹਿ ਰਿਹਾ ਕਿ ਲੋਕਾਂ ਤੋਂ ਕਿਉਂ ਮੰਗ ਰਹੇ ਨੇ? ਇਹ ਐਥੀਕਲੀ ਭਾਈ ਸਾਹਿਬ ਚੰਗਾ ਨਹੀਂ ਲੱਗਦਾ ਹੈਗਾ। ਕਿਉਂ ਦਈਏ? ਹਰ ਚੌਥੇ ਦਿਨ ਫੋਨ ਤੇ ਮੈਸੇਜ ਆ ਜਾਂਦਾ, ਕਦੇ ਆਰ ਬੀ ਆਈ ਦਾ, ਕਦੇ ਕਿਸੇ ਬੈਂਕ ਦਾ, ਕਦੇ Punjab ਸਰਕਾਰ ਜਾਂ ਕੇਂਦਰ ਸਰਕਾਰ ਦਾ ਕਿ please don't share your account details with anybody, ਆਪਦੇ ਖਾਤਿਆਂ ਦੀ ਇਨਫੋਰਮੇਸ਼ਨ ਕਿਸੇ ਨਾਲ ਸਾਂਝੀ ਨਾ ਕਰਿਓ, ਇਹ ਫਰਾਡ ਹੋ ਸਕਦਾ ਹੈ। ਆਉਂਦੇ ਨੇ ਜੀ ਮੈਸੇਜ, ਤੇ ਫਿਰ ਇਹ ਮੰਗਦੇ ਕਿਉਂ ਫਿਰਦੇ ਨੇ
ਲੇਕਿਨ ਲੋਕ ਆ ਰਹੇ ਹਨ ਕੈਂਪਾਂ ਦੇ ਵਿੱਚ, ਘਰ ਘਰ ਤੇ ਨਹੀਂ ਜਾ ਰਹੇ।
ਲੋਕ? ਲੋਕ
ਕਿਸੇ ਨਾ ਕੋਈ ਕੰਮ ਰੁਕਿਆ ਹੋਏਗਾ, ਇਸੇ ਕਰਕੇ ਲੋਕ ਕੈਂਪਾਂ ਦਾ ਹਿੱਸਾ ਬਣ ਰਹੇ ਨੇ।
ਦੇਖੋ, ਇਸ ਤਰ੍ਹਾਂ ਹੁੰਦਾ ਕਿ ਲੋਕ ਤਾਂ ਵਿਚਾਰੇ ਭੋਲੇ ਨੇ, ਇਹ ਤਾਂ ਉਦੋਂ ਪਤਾ ਲੱਗਦਾ ਜਦੋਂ ਬੰਦਾ ਠੱਗਿਆ ਜਾਂਦਾ। ਲੋਕ ਤਾਂ ਜਦੋਂ ਉਹ ਚਿੱਟ ਫੰਡ ਕੰਪਨੀ ਵਾਲੇ, ਆ ਕਰਾਊਨ ਵਾਲੇ ਤੇ ਆ ਤੁਹਾਡੇ ਭੰਗੂ ਕੇ ਪਰਲ ਵਾਲੇ, ਜਦੋਂ ਇਹ ਕੈਂਪ ਲਾਉਂਦੇ ਸੀਗੇ, ਲੋਕ ਤਾਂ ਉੱਥੇ ਬੜੇ ਜਾਂਦੇ ਸੀਗੇ। ਮੁੜ ਕੇ ਸਾਰਾ ਕੁਝ ਵੇਚ ਕੇ ਲੋਕਾਂ ਦੇ ਕਰਜ਼ੇ ਨਹੀਂ ਉਤਰੇ ਹੈਗੇ।
ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ,
ਲੇਕਿਨ ਇਹਨਾਂ ਨੇ ਹਵਾਲਾ ਦਿੱਤਾ, ਕਹਿੰਦੇ ਕਿਸਾਨ ਸੰਮਾਨ ਨਿਧੀ ਯੋਜਨਾ, ਉਸ ਦੇ ਲਾਭਾਰਥੀ ਲਗਾਤਾਰ ਘਟਦੇ ਜਾ ਰਹੇ ਨੇ, ਕੇ ਵਾਈ ਸੀ ਪ੍ਰੋਪਰ ਢੰਗ ਦੇ ਨਾਲ ਨਹੀਂ ਹੋਈ, ਬਾਈ ਲੱਖ ਤੋਂ ਅੰਕੜਾ ਘਟ ਕੇ ਅੱਠ ਲੱਖ ਦੇ ਕਰੀਬ ਪਹੁੰਚ ਗਿਆ। ਦੂਜੇ ਪਾਸੇ ਕਹਿੰਦੇ ਆਯੁਸ਼ਮਾਨ ਕਾਰਡ ਹਰਿਆਣਾ ਦੇ ਵਿੱਚ ਕਾਰਡ ਜ਼ਿਆਦਾ ਬਣ ਰਹੇ ਨੇ, Punjab ਦੇ ਵਿੱਚ ਕਿਉਂ ਘਟਦੇ ਜਾ ਰਹੇ ਨੇ, ਆਬਾਦੀ Punjab ਦੇ ਵਿੱਚ ਵੀ ਜ਼ਿਆਦਾ ਹੈ। ਉਹ ਇਸ ਚੀਜ਼ ਦਾ ਉਹਨਾਂ ਨੇ ਇੱਕ ਤਰਕ ਦਿੱਤਾ
ਕੇਂਦਰ ਸਰਕਾਰ ਕੋਲ ਇਸ ਚੀਜ਼ ਦੀ ਇਨਫੋਰਮੇਸ਼ਨ ਤਾਂ ਹੈਗੀ ਵੀ ਇਸ ਕਿਸਾਨ ਕੋਲੇ ਪੰਜ ਲੱਖ ਏਕੜ, ਪੰਜ ਏਕੜ ਤੋਂ ਵੱਧ ਦੀ ਜ਼ਮੀਨ ਹੈ, ਇਸ ਕਿਸਾਨ ਕੋਲੇ ਸਾਰਥੀ ਵਾਹਨ ਪੋਰਟਲ ਤੋਂ ਉਹਨਾਂ ਨੇ ਚੱਕ ਲਿਆ, ਇਸ ਇਹਦੇ ਕੋਲ ਫੋਰ ਵੀਲਰ ਹੈ, ਇਸ ਕਿਸਾਨ ਕੋਲੇ, ਇਸ ਬੰਦੇ ਕੋਲੇ ਪੱਕਾ ਮਕਾਨ ਹੈ, ਇਹ ਵੀ ਚੱਕ ਲਿਆ, ਇਹ ਬੰਦਾ ਜਾਂ ਇਹਦੇ ਪਰਿਵਾਰ ਦਾ ਕੋਈ ਮੈਂਬਰ ਸਰਵਿਸ ਦੇ ਵਿੱਚ ਹੈ, ਉਹ ਵੀ ਚੱਕ ਲਿਆ।
ਜੀ।
ਇਹ ਸਾਰੀਆਂ ਡਿਟੇਲਾਂ ਤਾਂ ਹੈਗੀਆਂ, ਪਰ ਕਿਸਾਨ ਨਿਧੀ ਦੇਣ ਵਾਸਤੇ ਕੇ ਵਾਈ ਸੀ ਨਹੀਂ ਹੈਗੀ। ਇਹ ਗੱਲ ਮਨ ਲੱਗਦੀ ਹੈ? ਦੱਸੋ। ਕੱਲੀ ਕੱਲੀਆਂ ਡਿਟੇਲਸ ਆਲਰੇਡੀ ਭਾਈ ਸਾਹਿਬ ਕੇਂਦਰ ਸਰਕਾਰ ਕੋਲ ਹੈਗੀਆਂ। ਤੁਸੀਂ ਸਿਰਫ ਔਰ ਸਿਰਫ ਜੇ ਦੁਬਾਰਾ ਲੋਕਾਂ ਨੂੰ ਬੇਵਕੂਫ ਬਣਾਉਣਾ, ਗੁੰਮਰਾਹ ਕਰਨਾ, ਉਹਨਾਂ ਨੂੰ ਠੱਗਣਾ, ਉਹਨਾਂ ਦੀ ਵੋਟ ਔਰ ਨੋਟ ਠੱਗਣੇ ਨੇ, ਤੇ ਫਿਰ ਆਹ ਕਾਰਵਾਈਆਂ ਕਰਨ ਦੀ ਲੋੜ ਹੈ ਨਹੀਂ। ਡਿਟੇਲਾਂ ਤਾਂ ਸਾਰੀਆਂ ਕੇਂਦਰ ਕੋਲ ਹੈਗੀਆਂ।
ਅੱਜ ਸੁਨੀਲ ਜਾਖੜ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਉਸ ਨੂੰ ਲੈ ਕੇ ਇਤਰਾਜ਼ ਜਤਾਇਆ ਜਾ ਰਿਹਾ,
ਕੀ ਕਾਰਵਾਈ ਹੋਈ ਹੈ?
ਡਿਟੇਨ ਕੀਤਾ ਗਿਆ ਕਹਿੰਦੇ ਜਿਹੜਾ ਉਹਨਾਂ ਨੂੰ ਕੈਂਪ ਦੇ ਵਿੱਚੋਂ, ਉਹ ਗਲਤ ਸੀ। ਕੱਲ੍ਹ ਕੇਡੀ ਭੰਡਾਰੀ ਦੇ ਉੱਪਰ ਕਾਰਵਾਈ ਹੋਈ, ਕਹਿੰਦੇ ਉਹ ਵੀ ਗਲਤ ਸੀ,
ਕੈਂਪ ਲਾਉਣ ਕਾਹਦੇ ਵਾਸਤੇ ਜਾ ਰਹੇ ਨੇ? ਲੋਕਾਂ ਤੋਂ ਡਿਟੇਲਾਂ ਕਿਉਂ ਲੈਣ ਜਾ ਰਹੇ ਨੇ? ਉਹ ਕੇਂਦਰ ਦੇ ਪ੍ਰਾਈਵੇਸੀ ਐਕਟ ਦੀਆਂ ਦਾ ਜ਼ਿਕਰ ਕਰਦੇ ਨੇ। ਉਸ ਜਿਹੜਾ ਐਕਟ ਹੈ ਉਹਦੇ ਵਿੱਚ ਕਿੱਥੇ ਲਿਖਿਆ ਹੈ ਵੀ ਤੁਸੀਂ ਆਮ ਬੰਦਾ ਸਰਕਾਰ ਲਵੇ ਸਮਝ ਆਉਂਦੀ ਹੈ, ਚਾਹੇ ਕੇਂਦਰ ਲਵੇ ਚਾਹੇ Punjab ਲਵੇ, ਆਮ ਬੰਦਾ ਲੋਕਾਂ ਦੇ ਖਾਤੇ ਦੀ ਡਿਟੇਲਾਂ ਇਕੱਠੀਆਂ ਕਰਦੇ ਫਿਰੂਗਾ। ਇਹ ਉਸ ਐਕਟ ਵਿੱਚ ਕਿੱਥੇ ਲਿਖਿਆ ਜੀ?
ਯਾਨੀ ਕੈਂਪ ਨਹੀਂ ਚੱਲ ਸਕਦੇ
ਤੁਸੀਂ ਦੱਸੋ ਕਿਸ ਕਾਨੂੰਨ ਦੇ ਤਹਿਤ ਚੱਲਣ? ਦੱਸੋ
ਨਹੀਂ ਚੱਲਣ ਦਿਓਗੇ ਇਹ ਕੈਂਪ?
ਕਿਉਂ ਚੱਲਣ ਜੀ? ਤੁਸੀਂ ਸਕੀਮਾਂ ਦੀ ਪਬਲਿਸਿਟੀ ਕਰਨੀ ਹੈ, ਤੁਸੀਂ ਬੋਰਡ ਲਾਓ, ਕੈਂਪ ਲਾਓ, ਟੀਵੀ ਕੈਂਪੇਨਾਂ ਚਲਾਓ, ਸਪੀਚਾਂ ਕਰੋ, ਜੋ ਮਰਜ਼ੀ ਕਰੋ, ਕੌਣ ਰੋਕ ਰਿਹਾ ਤੁਹਾਨੂੰ? ਪਰ ਲੋਕਾਂ ਦੇ ਖਾਤਿਆਂ ਦੀ ਡਿਟੇਲਾਂ ਮੰਗਣ ਦਾ ਕੀ ਆਈਡੀਆ ਬਣਦਾ? ਮੈਂ ਤਾਂ ਸਿਰਫ ਖਦਸ਼ਾ ਹੁੰਦਾ ਜੇ ਕੱਲ੍ਹ ਨੂੰ ਕਿਸੇ ਨਾਲ ਫਰਾਡ ਹੋ ਜਾਂਦਾ, ਕਿਸੇ ਗਰੀਬ ਦੇ ਲੋੜਵੰਦ ਦੇ ਖਾਤੇ 'ਚ ਵੀਹ ਤੀਹ ਪੰਜਾਹ ਹਜ਼ਾਰ ਰੁਪਏ ਪਿਆ ਵਿਚਾਰੇ ਦੇ ਤੇ ਠੱਗੀ ਹੋ ਗਈ, ਉਹਦੀ ਜ਼ਿੰਮੇਵਾਰੀ ਕੌਣ? ਜਾਖੜ ਸਾਹਿਬ ਲੈਣਗੇ, ਅਸ਼ਵਨੀ ਜੀ ਲੈਣਗੇ? ਐਫੀਡੇਵਿਟ ਲਿਖ ਕੇ ਦੇਣ ਕਿ ਅੱਜ ਤੋਂ ਮਗਰੋਂ ਜੇ ਕਿਸੇ ਦੇ ਨਾਲ ਫਰਾਡ ਹੋ ਜਾਂਦਾ ਤੇ BJP ਔਰ ਕੇਂਦਰ ਸਰਕਾਰ ਉਹਦੇ ਲਈ ਜ਼ਿੰਮੇਵਾਰੀ ਹੋਊਗੀ, ਦੇਣ ਲਿਖ ਕੇ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹੋ ਜਿਹੀਆਂ ਹਲਕੀਆਂ ਹੋਛੀਆਂ ਘਟੀਆ ਹਰਕਤਾਂ ਕਿਉਂ ਕਰ ਰਹੇ ਨੇ ਜੀ ਇਹ?
ਇੱਕ ਇੱਕ ਇਸ ਤੋਂ ਹਟ ਕੇ ਮਸਲਾ, ਬਿਕਰਮ ਸਿੰਘ ਮਜੀਠੀਆ ਖਿਲਾਫ ਚਾਰਜ ਸ਼ੀਟ ਫਾਈਲ ਹੋਈ ਹੈ, ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਗੁਨਾਹ ਹੀ ਇੰਨੇ ਕੀਤੇ ਸੀ ਕਿ ਚਾਲੀ ਹਜ਼ਾਰ ਪੇਜ ਤਾਂ ਲੱਗਣੀ ਸੀਗੇ।
ਮੈਂ punjab ਨੂੰ ਇੱਕੋ ਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਚਾਹੇ ਲੋਕਾਂ ਦੀ ਲੁੱਟ ਕਰਪਸ਼ਨਾਂ ਦੇ ਜ਼ਰੀਏ, ਚਾਹੇ ਲੋਕਾਂ ਦੇ ਘਰ ਬਰਬਾਦ ਚਿੱਟੇ ਦੇ ਜ਼ਰੀਏ, ਲੋਕਾਂ ਦੀ ਲੁੱਟ ਖਸੁੱਟ, ਠੱਗੀਆਂ ਠੋਰੀਆਂ ਜਿੰਨੀਆਂ ਕੀਤੀਆਂ ਗਈਆਂ ਨੇ ਇਹਨਾਂ ਲੋਕਾਂ ਵੱਲੋਂ punjab ਦੇ ਲੋਕਾਂ ਦੇ ਨਾਲ, ਉਹਦਾ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਲੈ ਕੇ ਲੋਕਾਂ ਦੀ ਕਚਹਿਰੀ 'ਚ ਰੱਖਾਂਗੇ।
ਬਿਲਕੁਲ ਵੱਡੀ ਗੱਲ ਆਖੀ ਹੈ ਔਰ ਜਿਸ ਢੰਗ ਦੇ ਨਾਲ BJP ਕੈਂਪਾਂ ਨੂੰ ਲੈ ਕੇ ਇਹਨਾਂ ਨੇ ਸਵਾਲ ਖੜੇ ਕੀਤੇ ਨੇ, ਬਹਰਹਾਲ ਮਸਲਾ ਗੰਭੀਰ ਹੈ। ਵੇਖਣ ਵਾਲੀ ਗੱਲ ਰਹੇਗੀ ਇਸ ਮਸਲੇ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਿਆਸਤ ਵੇਖਣ ਨੂੰ ਮਿਲਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।